ਸਤਿ ਸ੍ਰੀ ਅਕਾਲ, ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ। ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ, ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਇੱਕ ਪਾਕਿਸਤਾਨ ਦਾ ਜਾਸੂਸ ਫੜੇ ਜਾਣ ਦੀ ਖਬਰ ਆ ਰਹੀ ਹੈ ਔਰ ਇਹ ਜਾਸੂਸ ਇੱਕ ਬਦਲੇ ਹੋਏ ਭੇਸ ਦੇ ਵਿੱਚ ਬਠਿੰਡਾ ਦੇ ਵਿੱਚ ਫੜਿਆ ਗਿਆ। ਇਹਦੀ ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਇਸ ਤੋਂ ਬਾਅਦ ਪਾਕਿਸਤਾਨ ਦੇ ਰੱਖਿਆ ਮੰਤਰੀ ਦੇ ਉੱਪਰ ਭਾਰਤ ਸਰਕਾਰ ਨੇ ਇੱਕ ਵੱਡਾ ਐਕਸ਼ਨ ਕੀਤਾ ਹੈ। ਕੀ ਐਕਸ਼ਨ ਕੀਤਾ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵੱਡਾ ਬਿਆਨ ਦਿੱਤਾ ਹੈ। ਤੇ ਚੌਥੀ ਵੱਡੀ ਖਬਰ ਹੈ, ਹਾਈ ਕੋਰਟ ਦੇ ਵਿੱਚ ਅੱਜ ਪੁਲਿਸ ਵਾਲੇ ਫੇਰ ਕਸੂਤੇ ਫਸੇ ਨੇ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਪਹਿਲਗਾਮ 'ਚ ਹਮਲਾ ਹੋਇਆ, ਉਸ ਤੋਂ ਬਾਅਦ ਜਿੰਨਾ ਵੱਡਾ ਰੌਲਾ ਪਿਆ, ਦੋਨੇ ਦੇਸ਼ ਭਾਰਤ ਤੇ ਪਾਕਿਸਤਾਨ ਬਹੁਤ ਤਣਾ ਤਣੀ ਦੇ ਵਿੱਚ ਆਏ, ਦੋਨਾਂ ਦੇ ਵਿੱਚ ਇੱਕ ਦੂਜੇ ਦੇ ਉੱਪਰ ਸਖਤ ਪਾਬੰਦੀਆਂ ਮੜ੍ਹੀਆਂ ਗਈਆਂ। ਉਸ ਤੋਂ ਬਾਅਦ ਅੱਜ ਪੰਜਾਬ ਦੇ ਬਠਿੰਡਾ ਤੋਂ ਇਹ ਖਬਰ ਆ ਰਹੀ ਹੈ ਕਿ ਉੱਥੇ ਜਿਹੜੀ ਫੌਜੀ ਛਾਉਣੀਆਂ ਦਾ ਕੈਂਟ ਵਾਲਾ ਇਲਾਕਾ ਹੈ, ਉੱਥੋਂ ਇੱਕ ਮੋਚੀ ਦੇ ਰੂਪ 'ਚ ਬੰਦਾ ਸੀਗਾ ਜਿਹਨੂੰ ਪੰਜਾਬ ਪੁਲਿਸ ਨੇ ਹਿਰਾਸਤ 'ਚ ਲਿਆ, ਗ੍ਰਿਫਤਾਰ ਕੀਤਾ, ਉਹਦੇ ਤੇ ਮੁਕੱਦਮਾ ਦਰਜ ਕੀਤਾ, ਉਹਦੇ ਤੋਂ ਪੁੱਛਗਿੱਛ ਹੋ ਰਹੀ ਹੈ ਕਿਉਂਕਿ ਉਹਦੇ ਉੱਪਰ ਸ਼ੱਕ ਹੈ ਕਿ ਉਹ ਪਾਕਿਸਤਾਨ ਦਾ ਜਾਸੂਸ ਹੋ ਸਕਦਾ ਹੈ। ਉਹਦੇ ਉੱਪਰ ਜੋ ਮੀਡੀਆ 'ਚ ਜਾਣਕਾਰੀ ਆ ਰਹੀ ਹੈ ਕਿ ਉਹ ਜਿਹੜਾ ਵਿਅਕਤੀ ਹੈ ਸੁਨੀਲ ਕੁਮਾਰ ਉਹਦਾ ਨਾਮ ਦੱਸਿਆ ਜਾ ਰਿਹਾ ਹੈ, ਪਾਕਿਸਤਾਨ ਦੇ ਵਿੱਚ ਕੋਈ ਕੁੜੀ ਹੈ, ਉਹਦੇ ਨਾਲ ਉਹਦੇ ਸਬੰਧ ਸੀਗੇ ਔਰ ਉਹ ਦੱਸਿਆ ਜਾ ਰਿਹਾ ਹੈ ਕਿ ਉਹ ਕੁੜੀ ਦੇ ਨਾਲ ਉਹ ਸੂਚਨਾਵਾਂ ਦਾ ਆਦਾਨ ਪ੍ਰਦਾਨ ਕਰਦਾ ਸੀ ਔਰ ਇਸ ਤਰੀਕੇ ਨਾਲ ਲੋਕਾਂ ਨੂੰ ਪਹਿਲਾਂ ਉਹ 'ਤੇ ਸ਼ੱਕ ਬਣਿਆ, ਫੇਰ ਪੁਲਿਸ ਤੱਕ ਉਹ ਸੂਚਨਾ ਪਹੁੰਚੀ, ਫੇਰ ਪੰਜਾਬ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਹੈ ਤੇ ਬਠਿੰਡਾ ਕੈਂਟ ਥਾਣਾ ਦੇ ਵਿੱਚ ਉਹਦੀ ਗ੍ਰਿਫਤਾਰੀ ਪਾਈ ਗਈ ਹੈ। ਪੁੱਛ ਗਿੱਛ ਜਾਰੀ ਹੈ। ਜਿਹੜੇ ਨਰਿੰਦਰ ਪੰਜਾਬ ਪੁਲਿਸ ਦੇ ਆਫੀਸਰ ਨੇ ਬਠਿੰਡਾ ਤੋਂ, ਉਹਨਾਂ ਨੇ ਕਿਹਾ ਕਿ ਅਸੀਂ ਬੜੀ ਬਰੀਕੀ ਦੇ ਨਾਲ ਹਰ ਪਹਿਲੂ ਤੋਂ ਉਹਦੀ ਜਾਂਚ ਕਰ ਰਹੇ ਹਾਂ ਕਿਉਂਕਿ ਉਹਦੇ ਫੋਨ ਦੇ ਉੱਪਰ ਕਈ ਇਸ ਤਰ੍ਹਾਂ ਦੀਆਂ ਇਨਪੁੱਟ ਆਊਟਪੁੱਟ ਨੇ ਜਿਨ੍ਹਾਂ ਤੋਂ ਬੜਾ ਕੁਝ ਸਾਹਮਣੇ ਆ ਸਕਦਾ ਹੈ। ਮੀਡੀਆ ਦੇ ਵਿੱਚ ਆਈ ਜਾਣਕਾਰੀ ਦੇ ਮੁਤਾਬਕ ਉਹ ਜਿਹੜਾ ਵਿਅਕਤੀ ਮੋਚੀ ਦੇ ਰੂਪ 'ਚ ਉੱਥੇ ਕੰਮ ਕਰਦਾ ਸੀ, ਉਹਦੇ ਪਾਕਿਸਤਾਨ ਦੀ ਇੱਕ ਕੁੜੀ ਦੇ ਨਾਲ ਲਿੰਕ ਨੇ ਤੇ ਉਹਦੇ ਥਰੂ ਕਈ ਮਹੱਤਵਪੂਰਨ ਜਾਣਕਾਰੀਆਂ ਤੇ ਸੂਚਨਾਵਾਂ ਉਧਰ ਗਈਆਂ ਹੋ ਸਕਦੀਆਂ ਨੇ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ?
ਕੀ ਉਹ ਗਰੀਬ ਮੋਚੀ ਵੈਸੇ ਹੀ ਰਗੜਿਆ ਜਾ ਰਿਹਾ ਜਾਂ ਉਹ ਜਾਸੂਸ ਹੋ ਸਕਦਾ? ਜੋ ਪੰਜਾਬ ਪੁਲਿਸ ਦੇ ਅਫੀਸਰ ਨਰਿੰਦਰ ਜੀ ਹੋਰਾਂ ਨੇ ਦੱਸਿਆ, ਉਹ ਕਹਿੰਦੇ ਅਸੀਂ ਉਹਨੂੰ ਇਸ ਇਨੀਸ਼ੀਅਲ ਸਟੇਜ ਦੇ ਉੱਪਰ ਜਾਸੂਸ ਅਜੇ ਨਹੀਂ ਕਹਿ ਸਕਦੇ, ਮੀਡੀਆ ਉਹਨੂੰ ਜਾਸੂਸ ਬਣਾ ਚੁੱਕਾ ਹੈ, ਮੀਡੀਆ ਨੇ ਤਾਂ ਕਹਿਤਾ ਉਹ ਜਾਸੂਸ ਹੈ। ਪਰ ਸਵਾਲ ਇਹ ਆ, ਮੰਨ ਲਓ ਉਹ ਗਰੀਬ ਮੋਚੀ ਹੋਵੇ, ਉਹਦੇ ਉੱਪਰ ਸ਼ੱਕ ਝੂਠਾ ਹੋਵੇ, ਫਿਰ ਉਹਨੂੰ ਪਹਿਲਾਂ ਹੀ ਪੁਸ਼ਟੀ ਹੋਣ ਤੋਂ ਪਹਿਲਾਂ ਹੀ ਪਾਕਿਸਤਾਨ ਦਾ ਜਾਸੂਸ ਜੇ ਮੀਡੀਆ ਨੇ ਬਣਾ ਦਿੱਤਾ ਹੈ ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ ਔਰ ਉਹਦੀ ਜ਼ਿੰਦਗੀ ਦੇ ਵਿੱਚ ਜੋ ਉਹਦੀ ਬੇਇੱਜ਼ਤੀ ਹੋਈ, ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੇਗਾ? ਪਰ ਜੇ ਉਹ ਪਾਕਿਸਤਾਨ ਦਾ ਜਾਸੂਸ ਹੈ ਤਾਂ ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਹਰਿਆਣਾ ਦੇ ਪਾਣੀਆਂ ਨਾਲ ਜੁੜਿਆ ਬਿਆਨ ਅੱਜ ਦਿੱਤਾ। ਉਹ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ, ਪਰ ਪਾਕਿਸਤਾਨ ਦੇ ਜਿਹੜੇ ਰੱਖਿਆ ਮੰਤਰੀ ਹੈ ਖਵਾਜਾ, ਉਹਨਾਂ ਦੇ ਉੱਪਰ ਭਾਰਤ ਨੇ ਇੱਕ ਐਕਸ਼ਨ ਕੀਤਾ। ਭਾਰਤ ਸਰਕਾਰ ਨੇ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਦਾ ਜਿਹੜਾ ਐਕਸ ਅਕਾਊਂਟ ਸੀ, ਟਵਿੱਟਰ ਅਕਾਊਂਟ ਸੀ, ਉਹ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਹੈ, ਬੰਦ ਕਰ ਦਿੱਤਾ ਹੈ। ਹੁਣ ਮੀਡੀਆ ਇਸ ਨੂੰ ਬਹੁਤ ਵੱਡੇ ਐਕਸ਼ਨ ਵਜੋਂ ਪ੍ਰਚਾਰ ਕਰ ਰਿਹਾ, ਪਰ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਨੇ ਉਹ ਕਹਿ ਰਹੇ ਨੇ ਕਿ ਕਿਸੇ ਦਾ ਅਕਾਊਂਟ ਬੰਦ ਕਰਨਾ ਇਹ ਆਮ ਜਿਹੀ ਗੱਲ ਹੈ, ਕੋਈ ਵੀ ਸਰਕਾਰ ਕਿਸੇ ਵੀ ਦੇਸ਼ 'ਚ ਕਿਸੇ ਦਾ ਅਕਾਊਂਟ ਬੰਦ ਕਰ ਸਕਦੀ ਹੈ। ਪਰ ਭਾਰਤ ਸਰਕਾਰ ਨੇ ਇਹ ਐਕਸ਼ਨ ਇਸ ਕਰਕੇ ਲਿਆ ਕਿਉਂਕਿ ਜਿਹੜੇ ਜਿਹੜੇ ਅਕਾਊਂਟਸ ਦੇ ਉੱਪਰ ਪਾਕਿਸਤਾਨ ਤੋਂ ਕੁਝ ਭੜਕਾਊ ਚੀਜ਼ਾਂ ਜਾਂ ਭਾਰਤ ਬਾਰੇ, ਭਾਰਤ ਦੇ ਲੋਕਾਂ ਬਾਰੇ ਕੁਝ ਗਲਤ ਜਾਣਕਾਰੀਆਂ ਪਾਈਆਂ ਜਾਂਦੀਆਂ, ਉਹ ਸਾਰਾ ਕੁਝ ਭਾਰਤ ਦੇ ਵਿੱਚ ਬੈਨ ਕੀਤਾ ਜਾ ਰਿਹਾ। ਕੱਲ੍ਹ ਸੋਲਾਂ YouTube channel ਜਿਹੜੇ ਪਾਕਿਸਤਾਨ ਦੇ ਸੀ ਉਹ ਭਾਰਤ ਦੇ ਵਿੱਚ ਬੰਦ ਕੀਤੇ ਗਏ ਨੇ ਤੇ ਅੱਜ ਉੱਥੋਂ ਦੇ ਰੱਖਿਆ ਮੰਤਰੀ ਦੇ ਐਕਸ ਅਕਾਊਂਟ ਦੇ ਉੱਪਰ ਜਿਹੜੀ ਉਹ ਇਹ ਐਕਸ਼ਨ ਕੀਤਾ ਗਿਆ। ਹੁਣ ਅਗਲੀ ਜਿਹੜੀ ਖਬਰ ਹੈ ਉਹ ਹਾਈ ਕੋਰਟ ਤੋਂ ਆ ਰਹੀ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ, ਉਹਦੀ ਇੰਟਰਵਿਊ ਹੋਈ ਸੀ। ਇੰਟਰਵਿਊ ਦੇ ਵਿੱਚ ਪੰਜਾਬ ਪੁਲਿਸ ਦੇ ਉੱਪਰ ਦੋਸ਼ ਲੱਗੇ ਸੀ, ਪੰਜਾਬ ਪੁਲਿਸ ਦੇ ਇੱਕ ਦੋ ਅਫਸਰਾਂ ਤੇ ਕਾਰਵਾਈ ਵੀ ਹੋਈ, ਪਰ ਉਹ ਸਾਰੀ ਗੈਂਗਸਟਰ ਦੀ ਇੰਟਰਵਿਊ ਕਰਵਾਉਣ ਦੇ ਮਾਮਲੇ 'ਚ ਕਈ ਸਾਰੇ ਪੁਲਿਸ ਵਾਲਿਆਂ ਦੇ ਸ਼ਾਮਲ ਹੋਣ ਦਾ ਆਸ਼ੰਕਾ ਸੀ, ਜਿਹੜੀ ਕਿ ਅਜੇ ਚੀਜ਼ ਸਾਹਮਣੇ ਨਹੀਂ ਸੀ ਆਈ। ਪਿਛਲੇ ਦਿਨੀਂ ਅਦਾਲਤ ਨੇ ਇਹ ਗੱਲ ਕਹੀ ਕਿ ਇੰਨੇ ਪੁਲਿਸ ਵਾਲਿਆਂ ਦਾ ਪੋਲੀਗ੍ਰਾਫੀ ਟੈਸਟ ਕਰਾਇਆ ਜਾਵੇ।
ਤਾਂ ਉਹਦੇ ਉੱਪਰ ਪੁਲਿਸ ਵਾਲਿਆਂ ਨੇ ਸਹਿਮਤੀ ਵੀ ਦੇ ਦਿੱਤੀ। ਹੁਣ ਪੋਲੀਗ੍ਰਾਫੀ ਟੈਸਟ ਤੁਹਾਨੂੰ ਪਤਾ ਹੈ, ਝੂਠ ਫੜਨ ਦਾ ਟੈਸਟ ਜਾਂ ਲਾਈ ਡਿਟੈਕਟਰ ਟੈਸਟ ਹੁੰਦਾ, ਜਿਹੜਾ ਟੈਸਟ ਕਰਕੇ ਪਤਾ ਲੱਗ ਜਾਂਦਾ ਬੰਦਾ ਜੋ ਬਿਆਨ ਦੇ ਰਿਹਾ ਝੂਠਾ ਹੈ ਕਿ ਸੱਚਾ। ਪਹਿਲਾਂ ਪੁਲਿਸ ਵਾਲਿਆਂ ਨੇ ਹਾਈ ਕੋਰਟ ਦੇ ਵਿੱਚ ਆਪਣਾ ਟੈਸਟ ਕਰਾਉਣ ਦੀ ਸਹਿਮਤੀ ਦੇਤੀ ਸੀ, ਪਰ ਬਾਅਦ ਚ ਉਹਨਾਂ ਹੀ ਪੁਲਿਸ ਵਾਲਿਆਂ ਨੇ ਕਹਿਤਾ ਕਿ ਸਾਨੂੰ ਤਾਂ ਉੱਪਰੋਂ ਦਬਾਅ ਪਿਆ ਸੀਗਾ, ਅਸੀਂ ਤਾਂ ਸਹਿਮਤੀ ਦੇਤੀ ਸੀ, ਅਸੀਂ ਤਾਂ ਨਹੀਂ ਕਰਾਉਣਾ ਇਹ ਟੈਸਟ। ਉਹਨਾਂ ਨੇ ਨਵੀਂ ਅਰਜ਼ੀ ਲਾਤੀ ਸੀ, ਪਰ ਹਾਈ ਕੋਰਟ ਨੇ ਅੱਜ ਉਹਨਾਂ ਨੂੰ ਝਟਕਾ ਦਿੱਤਾ। ਹਾਈ ਕੋਰਟ ਨੇ ਇਹ ਕਿਹਾ ਵੀ ਐਦਾਂ ਰੋਜ਼-ਰੋਜ਼ ਨਹੀਂ ਬਿਆਨ ਬਦਲੇ, ਇਹ ਤਾਂ ਟੈਸਟ ਹੋਊਗਾ। ਹਾਈ ਕੋਰਟ ਨੇ ਉਹਨਾਂ ਦਾ ਟੈਸਟ ਨਾ ਕਰਾਉਣ ਵਾਲਾ ਜਿਹੜਾ ਬਿਆਨ ਹੈ ਉਹਨੂੰ ਰੱਦ ਕਰ ਦਿੱਤਾ ਹੈ ਤੇ ਹੁਣ ਉਹਨਾਂ ਪੁਲਿਸ ਵਾਲਿਆਂ ਦਾ ਜਿਹੜਾ ਟੈਸਟ ਹੈ, ਝੂਠ ਫੜਨ ਵਾਲਾ ਟੈਸਟ, ਪੋਲੀਗ੍ਰਾਫ ਟੈਸਟ, ਉਹ ਕੀਤਾ ਜਾਵੇਗਾ। ਹੁਣ ਤੁਸੀਂ ਦੱਸੋ, ਪੁਲਿਸ ਵਾਲਿਆਂ ਨੇ ਇਹ ਬਿਆਨ ਦਿੱਤਾ ਤੇ ਦਿੱਤਾ ਕਿਉਂ? ਦੇਖੋ, ਪੁਲਿਸ ਵਾਲੇ ਕਹਿੰਦੇ ਨੇ ਵੀ ਸਾਡੇ ਉੱਪਰ ਤਾਂ ਦਬਾਅ ਪਾਇਆ ਗਿਆ ਸੀ, ਇਸ ਲਈ ਅਸੀਂ ਟੈਸਟ ਕਰਾਉਣ ਦੀ ਸਹਿਮਤੀ ਦਿੱਤੀ ਸੀ। ਸਵਾਲ ਇਹ ਹੈ ਵੀ ਕੀ ਦਬਾਅ ਪਾ ਕੇ ਟੈਸਟ ਕਰਾਉਣ ਦੀ ਸਹਿਮਤੀ ਦਿੱਤੀ ਸੀ ਜਾਂ ਦਬਾਅ ਪੈ ਕੇ ਟੈਸਟ ਕਰਾਉਣ ਦੀ ਸਹਿਮਤੀ ਤੋਂ ਪਿੱਛੇ ਹਟੇ? ਦਬਾਅ ਪਿਆ ਹੋ ਸਕਦਾ ਹੈ, ਪਰ ਸਵਾਲ ਲੋਕਾਂ ਦੇ ਸੋਚਣ ਵਾਲਾ ਵੀ ਦਬਾਅ ਪਿਆ ਕਿਹੜੇ ਵੇਲੇ ਹੋਊਗਾ? ਟੈਸਟ ਕਰਾਉਣ ਲਈ ਦਬਾਅ ਪਾ ਸਕਦਾ ਕੋਈ ਉੱਪਰੋਂ ਜਾਂ ਟੈਸਟ ਨਾ ਕਰਾਉਣ ਲਈ? ਵੇਖੋ, ਜੇ ਪੋਲੀਗ੍ਰਾਫ ਟੈਸਟ ਹੁੰਦਾ, ਉਹਦੇ 'ਚ ਖੁੱਲਣੇ ਆ ਭੇਤ, ਉਹਦੇ 'ਚ ਖੁੱਲਣੇ ਆ ਰਾਜ, ਤੇ ਰਾਜ ਉੱਪਰੋਂ ਉੱਪਰੋਂ ਦਬਾਅ ਰਾਜ ਖੁੱਲਣ ਦਾ ਪੈ ਸਕਦਾ ਕਿ ਰਾਜ ਰਾਜ ਰਹਿਣ ਦਾ ਪੈ ਸਕਦਾ? ਇਹ ਆ ਸਵਾਲ। ਹੁਣ ਇਹਦੇ ਉੱਪਰ ਹਾਈ ਕੋਰਟ ਨੇ ਅੱਜ ਜੋ ਗੱਲ ਕਹਿਤੀ ਹੈ, ਉਹਦੇ ਤੇ ਉਹ ਸੁਪਰੀਮ ਕੋਰਟ ਜਾ ਸਕਦੇ ਨੇ, ਪਰ ਉਹਨਾਂ ਨੂੰ ਟੈਸਟ ਕਰਾਉਣਾ ਪੈ ਸਕਦਾ ਹੈ। ਤੇ ਜੇ ਟੈਸਟ ਕਰਾਇਆ ਤਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਵਾਲੇ ਮਾਮਲੇ ਦੇ ਵਿੱਚ ਨਵੇਂ ਭੇਦ, ਨਵੇਂ ਰਾਜ ਵੀ ਖੁੱਲ ਸਕਦੇ ਨੇ। ਹੁਣ ਅਗਲਾ ਬਿਆਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਹੈ। ਭਗਵੰਤ ਮਾਨ ਸਾਹਿਬ ਨੇ ਅੱਜ ਹਰਿਆਣਾ ਤੇ ਪੰਜਾਬ ਦਾ ਜਿਹੜਾ ਪਾਣੀਆਂ ਦਾ ਮਾਮਲਾ ਹੈ, ਉਹਦੇ ਉੱਪਰ ਫਿਰ ਬਿਆਨ ਦਿੱਤਾ ਹੈ। ਪਹਿਲਾਂ ਤਾਂ ਪਾਕਿਸਤਾਨ ਦੇ ਨਾਲ ਸਿੰਧ ਜਲ ਸਮਝੌਤੇ ਬਾਰੇ ਇੱਕ ਰੌਲਾ ਜਿਹੜਾ ਪਿਛਲੇ ਦਿਨਾਂ ਤੋਂ ਚੱਲ ਰਿਹਾ, ਜਦੋਂ ਦਾ ਪਹਿਲਗਾਮ ਦੇ ਵਿੱਚ ਵੱਡਾ ਅੱਤਵਾਦੀ ਹਮਲਾ ਹੋਇਆ, ਕੀਮਤੀ ਜਾਨਾਂ ਉੱਥੇ ਗਈਆਂ, ਉਸ ਤੋਂ ਬਾਅਦ ਫਿਰ ਭਾਰਤ ਨੇ ਐਕਸ਼ਨ ਲਿਆ ਤੇ ਜਿਹੜਾ ਪਾਕਿਸਤਾਨ ਦੇ ਨਾਲ ਸਿੰਧ ਨਦੀ ਦਾ ਜਲ ਸਮਝੌਤਾ ਸੀ ਉਹ ਰੱਦ ਕੀਤਾ ਸੀ।
ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਹਰਿਆਣਾ ਦੇ ਨਾਲ ਪਾਣੀ ਵਾਲੇ ਮੁੱਦੇ ਤੇ ਇਹ ਗੱਲ ਆਖੀ ਹੈ ਕਿ ਸਾਡੇ ਕੋਲ ਪਾਣੀ ਵਾਧੂ ਹੈ ਨਹੀਂ ਔਰ ਅਸੀਂ ਹਰਿਆਣਾ ਨੂੰ ਨਹੀਂ ਦੇ ਸਕਦੇ। ਉਹ ਕਹਿੰਦਾ ਹਰਿਆਣਾ, ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਹਰਿਆਣਾ ਆਪਣੇ ਪੱਧਰ ਤੇ ਪਾਣੀ ਦੇ ਸਰੋਤ ਪੈਦਾ ਕਰੇ, ਸਾਡੇ ਕੋਲ ਪਾਣੀ ਵਾਧੂ ਜਦ ਹੈ ਹੀ ਨਹੀਂ ਤੇ ਅਸੀਂ ਦਈਏ ਕਿੱਥੋਂ? ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਹੈ। ਹੁਣ ਤੁਸੀਂ ਦੱਸੋ ਕੀ ਇਹ ਰਾਜਨੀਤੀ ਹੈ ਕਿ ਹਕੀਕਤ ਹੈ? ਵੇਖੋ, ਜਿੰਨੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਦੋ ਮੂੰਹ ਨੇ, ਦਮੂਈਆਂ ਨੇ। ਕਿਹੜੇ, ਕਿਵੇਂ? ਜਿਹੜੀਆਂ ਜਿਹੜੀਆਂ ਪਾਰਟੀਆਂ ਪੰਜਾਬ ਤੇ ਹਰਿਆਣੇ ਦੋਨਾਂ ਸੂਬਿਆਂ 'ਚ ਕੰਮ ਕਰਦੀਆਂ ਨੇ, ਉਹਨਾਂ ਦੇ ਦੋ ਮੂੰਹ ਨੇ, ਇੱਕ ਹਰਿਆਣੇ ਵਾਲਾ, ਇੱਕ ਪੰਜਾਬ ਵਾਲਾ। ਤੇ ਜਿੰਨੇ ਵੀ ਬਿਆਨ ਇਹ ਦਿੰਦੇ ਨੇ ਉਹ ਸਾਰੇ ਵੋਟਾਂ ਦੀ ਖਾਤਰ ਹੁੰਦੇ ਨੇ। ਕਾਂਗਰਸ ਦੀ ਗੱਲ ਕਰ ਲਓ, ਇਹਨਾਂ ਦੀ ਪੰਜਾਬ ਕਮੇਟੀ ਕਹਿੰਦੀ ਹੈ ਵੀ ਪਾਣੀ ਸਾਡੇ ਕੋਲ ਹੈ ਨਹੀਂ, ਅਸੀਂ ਦੇ ਨਹੀਂ ਸਕਦੇ। ਕਾਂਗਰਸ ਦੀ ਹਰਿਆਣਾ ਕਮੇਟੀ ਕਹਿੰਦੀ ਹੈ ਵੀ ਪਾਣੀ ਅਸੀਂ ਲੈਣਾ ਹੀ ਲੈਣਾ। ਭਾਜਪਾ ਦਾ ਵੀ ਐਵੇਂ, ਪੰਜਾਬ ਕਮੇਟੀ ਭਾਜਪਾ ਦੀ ਕਹਿੰਦੀ ਹੈ ਵੀ ਪਾਣੀ ਪੰਜਾਬ ਕੋਲ ਹੈ ਨਹੀਂ, ਦੇ ਨਹੀਂ ਸਕਦੇ। ਹਰਿਆਣਾ 'ਚ ਬੀਜੇਪੀ ਦੀ ਸਰਕਾਰ ਹੈ ਭਾਜਪਾ ਦੀ, ਉੱਥੇ ਉਹ ਕਹਿੰਦੀ ਹੈ ਪਾਰਟੀ ਉਹਨਾਂ ਦੀ ਵੀ ਅਸੀਂ ਤਾਂ ਪਾਣੀ ਪੰਜਾਬ ਤੋਂ ਲੈਣਾ ਹੀ ਲੈਣਾ। ਆਮ ਆਦਮੀ ਪਾਰਟੀ ਦਾ ਵੀ ਇਹੋ ਹਾਲ ਹੈ। ਪੰਜਾਬ 'ਚ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਪਾਣੀ ਸਾਡੇ ਕੋਲ ਹੈ ਨਹੀਂ, ਅਸੀਂ ਦੇਣਾ ਨਹੀਂ। ਹਰਿਆਣੇ 'ਚ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਪਾਣੀ ਲੈ ਕੇ ਛੱਡਾਂਗੇ। ਆ ਹਰਿਆਣੇ 'ਚ ਜਦੋਂ ਚੋਣਾਂ ਹੋਈਆਂ, ਪਾਣੀਆਂ ਵਾਲੇ ਮੁੱਦੇ ਤੇ ਹਰ ਪਾਰਟੀ ਦੋਗਲੀ ਸਾਬਤ ਹੋਈ ਹੈ, ਦਮੂਈ ਸਾਬਤ ਹੋਈ ਹੈ। ਫਿਰ ਲੋਕਾਂ ਨੂੰ ਸਮਝਣਾ ਚਾਹੀਦਾ, ਪੰਜਾਬ ਦੇ ਵੀ ਹਰਿਆਣੇ ਦੇ ਵੀ, ਇਹ ਜਿਹੜਾ ਪਾਣੀਆਂ ਦੇ ਮੁੱਦੇ ਤੇ ਲੜਾਈਆਂ ਜਾਂ ਹੋਰ ਭਾਸ਼ਾ ਦੇ ਮੁੱਦਿਆਂ ਤੇ, ਸੂਬਿਆਂ ਦੇ ਮੁੱਦਿਆਂ ਤੇ, ਜਾਤਾਂ ਦੇ ਮੁੱਦਿਆਂ ਤੇ, ਧਰਮਾਂ ਦੇ ਮੁੱਦਿਆਂ ਤੇ ਇਹ ਜਿੰਨੀਆਂ ਵੀ ਲੜਾਈਆਂ ਨੇ, ਇਹ ਲੋਕਾਂ ਦੀਆਂ ਨਹੀਂ ਗੀਆਂ, ਇਹ ਸਭ ਘਟੀਆ ਸਿਆਸਤਾਂ ਦੀ ਦੇਣ ਨੇ, ਘਟੀਆ ਸਿਆਸਤਾਂ ਦੀ। ਔਰ ਜਿਵੇਂ ਲੋਕਾਂ ਨੂੰ ਚੇਤਨਾ ਆ ਗਈ, ਜਾਗਰੂਕਤਾ ਆ ਗਈ, ਜਾਗਰੂਕਤਾ ਵੱਧ ਗਈ, ਉਵੇਂ ਹੀ ਇਹ ਲੜਾਈਆਂ ਖਤਮ ਹੋ ਜਾਣੀਆਂ, ਇਹ ਮੁੱਦੇ ਗਾਇਬ ਹੋ ਜਾਣੇ ਨੇ। ਕਿਉਂ? ਕਿਉਂਕਿ ਲੋਕਾਂ ਦੇ ਮੁੱਦੇ ਹੈ ਹੀ ਨਹੀਂਗੇ। ਲੋਕ ਤਾਂ ਬਹੁਤ ਮਹਾਨ ਹੁੰਦੇ ਨੇ, ਲੋਕ ਜੇ ਉਹਨਾਂ ਦੇ ਅੰਦਰ ਸਿਆਸਤਾਂ ਜ਼ਹਿਰ ਨਾ ਭਰਨ, ਕਦੇ ਵੀ ਕੁਝ ਗਲਤ ਨਹੀਂ ਹੋ ਸਕਦਾ। ਆ ਜਿਹੜੀ ਪਹਿਲਗਾਮ ਦੇ ਵਿੱਚ ਘਟੀਆ ਘਟਨਾ ਵਾਪਰੀ ਆ, ਇਹਦੇ ਪਿੱਛੇ ਵੀ ਕੋਈ ਲਾਜ਼ਮੀ ਸਿਆਸਤ ਹੈ, ਗੰਦੀ ਸਾਜ਼ਿਸ਼ ਹੈ। ਉਹ ਸਿਆਸਤ ਕਿੱਥੋਂ ਦੀ ਵੀ ਹੋ ਸਕਦੀ ਹੈ, ਪਰ ਕੋਈ ਗੰਦੀ ਸਾਜ਼ਿਸ਼ ਹੈ ਉਹਦੇ ਪਿੱਛੇ, ਉਹਦਾ ਪਰਦਾਫਾਸ਼ ਹੋਣਾ ਚਾਹੀਦਾ।
ਪਹਿਲਾਂ ਪੁਲਵਾਮਾ 'ਚ ਹੋਇਆ ਸੀ, ਫਿਰ ਹੁਣ ਪਹਿਲਗਾਮ 'ਚ ਵੀ ਘਟਨਾ ਵਾਪਰੀ, ਹੋਰ ਵੀ ਵਾਪਰਦੀਆਂ ਰਹਿੰਦੀਆਂ ਨੇ। ਔਰ ਇਹ ਜਿਹੜੇ ਘਟੀਆ ਸੋਚ ਵਾਲੇ ਕੁਝ ਵਿਅਕਤੀ ਨੇ, ਉਹਨਾਂ ਨੂੰ ਇਹ ਸਾਜ਼ਿਸ਼ਾਂ ਵਰਤਦੀਆਂ ਨੇ। ਹੁਣ ਜਿਹੜੇ ਘਟੀਆ ਬੰਦਿਆਂ ਨੇ ਪਹਿਲਗਾਮ ਦੇ ਵਿੱਚ ਇਹ ਕਰਤੂਤ ਕੀਤੀ ਹੈ, ਉਹ ਇਨਸਾਨ ਦੇ ਰੂਪ ਦੇ ਵਿੱਚ ਦਰਿੰਦੇ ਸੀ, ਪਰ ਉਹਨਾਂ ਦੀ ਇਹ ਸੋਚ ਵੀ ਇਸ ਹੱਦ ਤੱਕ ਬਣਾਈ ਗਈ। ਉਹਨਾਂ ਦੇ ਦਿਮਾਗਾਂ 'ਚ ਧਾਰਮਿਕ ਨਫ਼ਰਤ ਭਰਨੀ, ਉਹਨਾਂ ਦੇ ਅੰਦਰ ਕੱਟੜਤਾ ਭਰਨੀ, ਉਹਨਾਂ ਦੇ ਅੰਦਰ ਹੋਰ ਕਈ ਤਰ੍ਹਾਂ ਦਾ ਵੈਰ ਵਿਰੋਧ ਤੇ ਜ਼ਹਿਰ ਭਰਨਾ, ਇਹ ਸਾਰਾ ਕੁਝ ਕੀਤਾ ਗਿਆ। ਅੱਤਵਾਦੀ ਕੋਈ ਮਾਂ ਦੇ ਪੇਟ 'ਚੋਂ ਨਹੀਂ ਬਣਦਾ। ਅੱਤਵਾਦੀ ਬਾਅਦ 'ਚ ਘਟੀਆ ਕਰਤੂਤਾਂ ਕਰਦੇ ਨੇ, ਪਰ ਉਹ ਗੁੰਮਰਾਹ ਹੋਏ, ਉਹ ਬੇਵਕੂਫ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਮੋਮ ਦੀ ਨੱਕ ਵਾਂਗ ਕੋਈ ਗੁੰਮਰਾਹ ਕਰਕੇ ਜੋ ਮਰਜ਼ੀ ਕਰਵਾ ਸਕਦਾ। ਤਾਂ ਇਸੇ ਹੀ ਤਰ੍ਹਾਂ ਉਹ ਇਨਸਾਨੀਅਤ ਦੇ ਨਾਂ ਦੇ ਉੱਪਰ ਕਲੰਕ ਜਿਹੜਾ ਪਹਿਲਗਾਮ ਦੇ ਵਿੱਚ ਲਾਇਆ ਉਹਨਾਂ ਨੇ ਉਹ ਹਰਕਤ ਕਰਕੇ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਉਹ ਬੰਦਿਆਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਆ ਤੇ ਉਹ ਸਾਰਾ ਖੁਲਾਸਾ ਵੀ ਹੋਣਾ ਚਾਹੀਦਾ ਵੀ ਉਹਦੇ ਪਿੱਛੇ ਹੈ ਕੌਣ ਹੈ। ਦੇਖੋ, ਲੋਕਾਂ ਨਾਲ ਕਦੋਂ ਤੱਕ ਇਸ ਤਰ੍ਹਾਂ ਦੀਆਂ ਚਾਲਾਂ ਖੇਡੀਆਂ ਜਾਣਗੀਆਂ? ਮਾਸੂਮ ਲੋਕ, ਹੁਣ ਕਈ ਇਹੋ ਜਿਹੇ ਬੈਠੇ ਨੇ, ਪਾਕਿਸਤਾਨ ਦੇ ਵਿੱਚ ਵੀ ਨੇ, ਇੱਧਰ ਵੀ ਹੈਗੇ ਨੇ, ਜਿਹੜੇ ਇਹ ਗੱਲਾਂ ਕਰੀ ਜਾਂਦੇ ਨੇ ਵੀ ਜੰਗ ਲੱਗੇ, ਜੰਗ ਲਾ ਦਿਓ, ਪਰ ਇਹ ਗਲਤ ਹੈ। ਜੰਗ ਕਹਿਣਾ ਸੌਖਾ ਹੈ, ਜੰਗ ਭੁਗਤਣੀ ਬਹੁਤ ਔਖੀ ਹੈ। ਅੱਜ ਅਜੇ ਅਸੀਂ ਤਾਂ ਉਹ ਸਤਾਈ ਮੌਤਾਂ ਦਾ ਦਰਦ ਨਹੀਂ ਭੁੱਲ ਪਾ ਰਹੇ ਜਿਹੜੀਆਂ ਪਹਿਲਗਾਮ 'ਚ ਹੋਈਆਂ ਨੇ, ਤੇ ਜੰਗ ਲੱਗਿਆ ਤਾਂ ਮੌਤਾਂ ਦੀ ਗਿਣਤੀ ਸਤਾਈ ਲੱਖ ਜਾਂ ਸਤਾਈ ਕਰੋੜ ਵੀ ਹੋ ਸਕਦੀ ਹੈ। ਕਿਉਂ? ਕਿਉਂਕਿ ਦੋਨੇ ਦੇਸ਼ ਪਰਮਾਣੂ ਸ਼ਕਤੀਆਂ ਨੇ, ਦੋਨਾਂ ਦੇਸ਼ਾਂ ਕੋਲ ਐਟਮ ਬੰਬ ਨੇ। ਇੱਕ ਐਟਮ ਬੰਬ ਜਿਹੜਾ ਉਹ ਕਈ ਕਰੋੜ ਲੋਕਾਂ ਨੂੰ ਮਾਰਦਾ ਇਕੱਠੇ। ਮੇਰੇ ਖਿਆਲ ਦੇ ਨਾਲ ਜਿੱਡੇ ਜਿੱਡੇ ਐਟਮ ਬੰਬ ਹੁਣ ਹੈਗੇ ਨੇ, ਉਹ ਤਾਂ ਇੱਕ ਦੋ ਬੰਬ ਕਾਫੀ ਨੇ ਦੋਵਾਂ ਦੇਸ਼ਾਂ ਨੂੰ ਤਬਾਹ ਕਰਨ ਲਈ, ਖਤਮ ਕਰਨ ਲਈ। ਇੰਨੇ ਭੈੜੇ ਖਤਰਨਾਕ ਬੰਬ ਨੇ। ਸੋ ਮੈਨੂੰ ਲੱਗਦਾ ਉਹਨਾਂ ਲੋਕਾਂ ਨੂੰ ਬਾਜ ਆਉਣਾ ਚਾਹੀਦਾ ਜਿਹੜੇ ਜੰਗ ਦੇ ਉੱਪਰ ਖੁਸ਼ ਹੁੰਦੇ ਨੇ। ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਪਹਿਲਾਂ ਸਤਾਈ ਮੌਤਾਂ ਦਾ ਦਰਦ ਕਿਸੇ ਨੂੰ ਨਹੀਂ ਭੁੱਲ ਰਿਹਾ, ਤੇ ਫਿਰ ਜਿਹੜੀਆਂ ਜੰਗ 'ਚ ਲੱਖਾਂ ਮੌਤਾਂ ਹੋਣਗੀਆਂ ਉਹਦਾ ਦਰਦ ਕਿਵੇਂ ਭੁੱਲਿਆ ਜਾ ਸਕੇਗਾ? ਅਸੀਂ ਤਾਂ ਉੱਨੀ ਸੌ ਸੰਤਾਲੀ ਵਾਲੀ ਵੰਡ ਦੇ ਜ਼ਖਮੀ ਨਹੀਂ ਅਜੇ ਤੱਕ ਭੁੱਲ ਸਕੇ।